ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਠੀਕ ਠਾਕ, ਜਾਨਵਰ ਠੀਕ ਠਾਕ ਨੇ ਜੀ? ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ, ਆਪਣਾ ਆਪਾਂ ਕਬੂਤਰਾਂ ਦੇ ਸਿਲਸਿਲੇ ਤੇ ਵੀਡੀਓ ਪਾਉਂਦੇ ਹੁੰਦੇ ਆ ਬਿਮਾਰੀਆਂ ਤੋਂ, ਤੇ ਅੱਜ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਲਈ ਜੀ। ਇਹ ਵੀਡੀਓ ਆ ਬਾਈ ਜੀ, ਜਿਵੇਂ ਕਬੂਤਰ ਸੁੱਕ ਜਾਂਦੇ ਆ ਆਪਣੇ, ਬਿਲਕੁਲ ਹੀ ਹੱਡੀ ਕੱਢ ਜਾਂਦੇ ਆ, ਵੀ ਭਰਦੇ ਨਹੀਂ ਹੈਗੇ, ਦਵਾਈਆਂ ਦੇ ਕੇ ਵੀ ਆਪਣੇ ਸਹੀ ਨਹੀਂ ਹੁੰਦੇ, ਉਹਦੇ ਲਈ ਬਾਈ ਦੇਸੀ ਇਲਾਜ ਆ ਜੀ ਇਹ, ਤੇ ਸੌ ਪਰਸੈਂਟ ਇਲਾਜ ਆ ਬਾਈ, ਕਰਕੇ ਦੇਖਿਓ ਪੂਰਾ ਵਧੀਆ। ਤੇ ਇਹਦੇ ਵਿੱਚ ਬਾਈ ਪੰਜ ਚਾਰ ਚੀਜ਼ਾਂ ਹੀ ਪਾਉਣੀਆਂ ਨੇ, ਤੇ ਮੈਂ ਤੁਹਾਨੂੰ ਸਮਾਨ ਲਿਖਾ ਦਿੰਦਾ, ਤੁਸੀਂ ਘਰੇ ਬਣਾ ਕੇ ਦੇ ਸਕਦੇ ਹੋ ਬਾਈ ਜੀ, ਠੀਕ ਆ। ਇਹਦੇ ਵਿੱਚ ਬਾਈ ਜੀ ਤੁਸੀਂ ਸੌ ਗ੍ਰਾਮ ਖੋਆ ਲੈਣਾ, ਠੀਕ ਆ, ਸੌ ਗ੍ਰਾਮ ਖੋਆ, ਤੇ ਉਹਦੇ ਵਿੱਚ ਬਾਈ ਜੀ ਤੁਸੀਂ ਮੰਨ ਕੇ ਚੱਲੋ ਦਸ ਤੋਂ ਵੀਹ ਬੂੰਦਾਂ ਸ਼ਹਿਦ ਦੀਆਂ ਪਾਉਣੀਆਂ ਨੇ, ਠੀਕ ਆ ਜੀ। ਤੇ ਨਾਲ ਪਾਉਣੀ ਹੈ ਜੀ ਇੱਕ ਲਿਵ ਬਾਵਨ, ਚਾਹੇ ਤਾਂ ਲਿਕੁਇਡ ਪਾ ਲਓ ਜਾਂ ਤੁਸੀਂ ਦਸ ਗੋਲੀਆਂ ਕੁੱਟ ਕੇ, ਜੇ ਗੋਲੀਆਂ ਪਾਓ ਤਾਂ ਬੈਸਟ ਆ, ਗੋਲੀਆਂ ਪਾ ਲਓ ਦਸ ਕੁੱਟ ਕੇ ਪਾਊਡਰ ਬਣਾ ਕੇ, ਤੇ ਇੱਕ ਚਮਚਾ ਪਾਉਣਾ ਟੈਰਾਮਾਈਸਿਨ ਪਾਊਡਰ ਦਾ ਜੀ, ਠੀਕ ਹੈ ਜੀ। ਤੇ ਇੱਕ ਲੈਣੇ ਆ ਤੁਸੀਂ ਵੀਹ ਤੋਂ ਪੱਚੀ ਬਦਾਮ, ਇਹਨਾਂ ਨੂੰ ਮਿਕਸੀ ਰਾਹੀਂ ਪਾਊਡਰ ਬਣਾ ਲੈਣਾ ਜੀ। ਪਾਊਡਰ ਬਣਾ ਕੇ ਇਹ ਤੁਸੀਂ ਨਾ ਸਾਰੀਆਂ ਚੀਜ਼ਾਂ, ਪੰਜੇ ਚੀਜ਼ਾਂ ਰਲਾ ਕੇ ਰੱਖ ਲੈਣੀਆਂ ਨੇ। ਇਹ ਬਦਾਮ ਜਿੱਡੇ ਐਡੇ ਗੋਲੀਆਂ ਵੱਟ ਲੈਣੀਆਂ ਤੁਸੀਂ, ਬਦਾਮ ਜਿੱਡੇ ਗੋਲੀਆਂ ਵੱਟ ਕੇ ਰੋਜ਼ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਦੇਣੀ ਆ ਬਾਈ ਤੁਸੀਂ, ਪਾਣੀ ਨਾਲ ਗਰਮ ਜੇ ਨਾ। ਤੇ ਇਹ ਹੋ ਗਿਆ ਜੀ ਦੇਸੀ, ਜਿਵੇਂ ਮੰਨ ਕੇ ਚੱਲੋ, ਤੇ ਇਹ ਕਰਨਾ ਹੀ ਕਰਨਾ ਆਪਾਂ, ਤੁਸੀਂ ਘੱਟੋ ਘੱਟ ਦਸ ਦਿਨ ਦੇਣੀ ਆ ਬਾਈ ਜੀ। ਜਿਹੜੇ ਕਬੂਤਰ ਤੁਹਾਡੇ ਵੱਡੇ ਕਬੂਤਰ ਕਬੂਤਰੀਆਂ ਸੁੱਕਦੇ ਆ ਜਾਂ ਬੱਚੇ ਸੁੱਕਦੇ ਆ, ਤੁਸੀਂ ਇਹ ਦਸ ਦਿਨ ਦਵਾਈ ਦਿਓ ਤੇ ਤੁਹਾਡੇ ਕੋਲੇ ਰਿਜ਼ਲਟ ਤੁਹਾਨੂੰ ਸੌ ਪਰਸੈਂਟ ਮਿਲੂਗਾ ਜੀ। ਤੇ ਇੱਕ ਆਉਂਦੇ ਆ ਇੰਜੈਕਸ਼ਨ ਬਾਈ ਜੀ, ਤੇ ਇਹ ਦੋ ਇੰਜੈਕਸ਼ਨ ਆ ਬਾਈ। ਇੱਕ ਤਾਂ ਬੈਰੀਬਿਨ ਆ ਜੀ, ਆਮ ਮੈਡੀਕਲ ਸਟੋਰ ਤੋਂ ਮਿਲ ਜਾਂਦਾ ਜੀ ਇਹ, ਠੀਕ ਆ। ਇਹ ਬੈਰੀਬਿਨ ਲਾਉਣਾ ਬਾਈ ਜੀ, ਸ਼ੂਗਰ ਵਾਲੀ ਸਿਰਿੰਜ ਨਾਲ ਲਾਉਣਾ, ਜਿਵੇਂ ਛੋਟੇ ਚਾਰ ਪੁਆਇੰਟ, ਠੀਕ ਹੈ ਜੀ। ਤੇ ਇੱਕ ਆਉਂਦਾ ਅਮੀਕਾਸਿਨ ਪੰਜ ਸੌ ਐਮ ਜੀ, ਤੇ ਅਮੀਕਾਸਿਨ ਪੰਜ ਸੌ ਐਮ ਜੀ ਇਹ ਦੀ ਫੋਟੋ ਵੀ ਲਾ ਦਾਂਗੇ ਅਸੀਂ। ਇਹ ਅਰਿਸਟੋ ਕੰਪਨੀ ਦਾ ਲੈਣਾ ਬਾਈ ਜੀ ਤੁਸੀਂ। ਇਹਦੇ ਲਾਉਣੇ ਆ ਦੋ ਪੁਆਇੰਟ ਸ਼ੂਗਰ ਵਾਲੀ ਸਿਰਿੰਜ ਨਾਲ ਜੀ, ਜਿਹੜੇ ਕਬੂਤਰ ਜ਼ਿਆਦਾ ਸੁੱਕੇ ਹੁੰਦੇ ਆ। ਜਿਵੇਂ ਤੁਹਾਡੇ ਨੌ ਘੱਟ ਸੁੱਕੇ ਆ ਤਾਂ ਉਹ ਦਵਾਈ ਨਾਲ ਹੀ ਠੀਕ ਹੋ ਜਾਣੇ ਆ। ਜੇ ਵਿੱਚ ਕਬੂਤਰ ਹੱਡੀ ਨਹੀਂ ਭਰਦੇ ਜਿਵੇਂ, ਇਹ ਨਾਲ ਲਾਓ ਬਾਈ ਤਿੰਨ ਦਿਨ ਤੁਸੀਂ ਸਵੇਰੇ ਸ਼ਾਮ, ਤੇ ਤੁਹਾਨੂੰ ਸੌ ਪਰਸੈਂਟ ਇਲਾਜ ਮਿਲੂਗਾ ਜੀ। ਤੇ ਆਪਣੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਸ਼ੇਅਰ ਆਪਣੇ ਜਰੂਰ ਕਮੈਂਟ ਕਰਕੇ ਦੱਸਿਓ, ਤੇ ਆਪਣੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਗਰੁੱਪਾਂ ਦੇ ਵਿੱਚ ਤਾਂ ਕਿ ਸਭ ਦਾ ਭਲਾ ਹੋ ਸਕੇ, ਤੇ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਬੰਦਾ ਵੀਡੀਓ ਦੇਖ ਸਕੇ ਜੀ। ਤੇ ਧੰਨਵਾਦ ਆ ਜੀ। ਅਗਲੀ ਵੀਡੀਓ ਕਿਹੜੀ ਪਾਈਏ ਤਾਂ ਕਮੈਂਟ ਕਰਕੇ ਜਰੂਰ ਦੱਸਿਓ।